ਅਸੀਂ ਬਚਪਨ ਤੋਂ ਹੀ ਸਕੂਲੇ ਪੜ੍ਹਨ ਲੱਗ ਜਾਂਦੇ ਹਾਂ ਕਿਉਂਕਿ ਅਸੀਂ ਵੱਡੇ ਹੋ ਕੇ ਜੌਬ ਕਰਨੀ ਹੁੰਦੀ ਹੈ, ਜਾਂ ਮੈਂ ਇੱਦਾਂ ਕਹਿ ਰਿਹਾ ਕਿ ਅਸੀਂ ਬਚਪਨ ਤੋਂ ਹੀ ਪੜ੍ਹਨ ਲੱਗ ਪੈਂਦੇ ਹਾਂ ਤਾਂ ਕਿ ਅਸੀਂ ਆਪਣਾ ਕਰੀਅਰ ਸੈੱਟ ਕਰ ਪਾਈਏ। ਸਾਡੇ ਪੇਰੈਂਟਸ, ਸਾਡੇ ਮਾਪਿਆਂ ਨੇ ਸਾਡੇ ਉੱਤੇ ਬਹੁਤ ਪੈਸਾ ਲਾ ਦਿੱਤਾ ਆ ਪੜ੍ਹਾਈ ਦੇ ਉੱਤੇ, ਤੇ ਕਈਆਂ ਦੀ ਪੜ੍ਹਾਈ ਉੱਤੇ ਹਜੇ ਪੈਸਾ ਲਾ ਵੀ ਰਹੇ ਹੋਣਗੇ ਘਰ ਦੇ। ਪਰ ਮਸਲਾ ਇੱਥੇ ਆ ਕੇ ਕਈ ਵਾਰੀ ਖੜ੍ਹਾ ਹੋ ਜਾਂਦਾ ਕਿ ਜਦੋਂ ਸਾਨੂੰ ਪਤਾ ਹੀ ਨਹੀਂ ਹੁੰਦਾ ਅਸੀਂ ਪੜ੍ਹਾਈ ਤੋਂ ਬਾਅਦ ਕਰੀਅਰ ਆਪਦਾ ਕਿਹੜਾ ਸੈੱਟ ਕਰ ਸਕਦੇ ਹਾਂ। ਮੇਰੇ ਕਹਿਣ ਦਾ ਮਤਲਬ ਹੈ ਕਿ ਬਹੁਤ ਸਾਰੇ ਮੈਨੂੰ ਇੱਦਾਂ ਦੇ ਬੱਚੇ ਮਿਲਦੇ ਆ ਜਿਨ੍ਹਾਂ ਨੇ ਗ੍ਰੈਜੂਏਸ਼ਨ ਤਾਂ ਕਰ ਲਈ, ਜਦੋਂ ਗ੍ਰੈਜੂਏਸ਼ਨ ਕੰਪਲੀਟ ਹੋ ਗਈ ਉਸ ਤੋਂ ਬਾਅਦ ਪੁੱਛਦੇ ਨੇ ਕਿ ਯਾਰ ਅੱਗੇ ਜੌਬ ਕਿਹੜੀ ਮਿਲੂ ਹੁਣ ਸਾਨੂੰ, ਹੁਣ ਅਸੀਂ ਅੱਗੇ ਕੀ ਕਰ ਸਕਦੇ ਹਾਂ, ਜਿਹੜਾ ਵੀਹ ਸਾਲ ਅਸੀਂ ਪੜ੍ਹੇ ਹਾਂ ਉਹਦਾ ਕਿੱਥੇ ਯੂਟਿਲਾਈਜੇਸ਼ਨ ਹੋਊਗਾ। ਜਦੋਂ ਇਹ ਚੀਜ਼ਾਂ ਦਾ ਜਵਾਬ ਨਹੀਂ ਨਾ ਹੁੰਦਾ ਉਹਨਾਂ ਕੋਲੇ, ਫਿਰ ਮਾਰਕੀਟ ਦੇ ਵਿੱਚ ਅਫਵਾਹਾਂ ਚੱਲਣ ਲੱਗ ਪੈਂਦੀਆਂ ਨੇ ਕਿ ਪੜ੍ਹਾਈ ਲਿਖਾਈ ਦਾ ਕੋਈ ਫਾਇਦਾ ਹੀ ਨਹੀਂ। ਬਹੁਤ ਸਾਰੇ ਇੱਦਾਂ ਦੇ ਲੋਕ ਵੀ ਹੈਗੇ ਆ ਜਿਹੜੇ ਕਹਿੰਦੇ ਪੜ੍ਹਾਈ ਲਿਖਾਈ ਦਾ ਕੀ ਫਾਇਦਾ ਆ। ਫਿਰ ਐਗਜ਼ਾਮਪਲਾਂ ਦਿੱਤੀਆਂ ਜਾਂਦੀਆਂ ਨੇ ਕਿ ਫਲਾਨਾ ਐਡਾ ਵੱਡਾ ਸਟਾਰ ਆ, ਉਹ ਤਾਂ ਦਸ ਹੀ ਪੜ੍ਹਿਆ ਆ। ਪਰ ਇੱਦਾਂ ਦੇ ਬਹੁਤ ਘੱਟ ਨੇ। ਪਰ ਜਿਹੜੇ ਬੱਚਿਆਂ ਨੂੰ ਪੜ੍ਹਾਈ ਦੇ ਦੌਰਾਨ ਸਹੀ ਗਾਈਡੈਂਸ ਮਿਲੀ ਆ, ਉਹਨਾਂ ਨੇ ਆਪਣਾ ਸਹੀ ਕਰੀਅਰ ਚੂਜ਼ ਕਰ ਲਿਆ, ਉਹ ਅੱਜ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਸੈਟਲਡ ਨੇ। ਤੇ ਇੱਦਾਂ ਦੇ ਪੜ੍ਹੇ ਲਿਖੇ ਬਹੁਤ ਜ਼ਿਆਦਾ ਨੇ ਉਹਨਾਂ ਕੁਝ ਕੁ ਸਫਲ ਬੰਦਿਆਂ ਵਿੱਚੋਂ ਜਿਹੜੇ ਘੱਟ ਪੜ੍ਹੇ ਲਿਖੇ। ਸੋ ਪੜ੍ਹਾਈ ਦੀ ਵੈਲਿਊ ਬਹੁਤ ਆ, ਲੇਕਿਨ ਜੇ ਸਹੀ ਤਰੀਕੇ ਨਾਲ ਅਸੀਂ ਪੜ੍ਹੀਏ। ਸੋ ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂੰਗਾ ਕਿ ਗ੍ਰੈਜੂਏਸ਼ਨ ਤੋਂ ਬਾਅਦ ਤੁਸੀਂ ਕਿਹੜਾ ਕਿਹੜਾ ਕਰੀਅਰ ਚੂਜ਼ ਕਰ ਸਕਦੇ ਹੋ, ਤੁਹਾਡੇ ਕੋਲੇ ਕਿਹੜੇ ਕਿਹੜੇ ਆਪਸ਼ਨ ਨੇ, ਤੁਸੀਂ ਪ੍ਰਾਈਵੇਟ ਸੈਕਟਰ 'ਚ ਜਾਣਾ ਜਾਂ ਫਿਰ ਸਰਕਾਰੀ ਸੈਕਟਰ 'ਚ ਜਾਣਾ, ਸਾਰੇ ਰਾਹ ਦੱਸ ਕੇ ਜਾਊਂਗਾ। ਬੜੇ ਧਿਆਨ ਨਾਲ ਇਸ ਵੀਡੀਓ ਨੂੰ ਦੇਖਿਓ, ਹੋ ਸਕੇ ਅੱਗੇ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab P C S Adda two four seven ਦੇ YouTube channel ਦੇ ਉੱਤੇ। ਮੇਰੇ ਕੋਲ ਅਕਸਰ ਬੱਚਿਆਂ ਦੇ ਫੋਨ ਆਉਂਦੇ ਨੇ, ਗੱਲਬਾਤ ਕਰਦੇ ਨੇ ਕਿ ਬਹੁਤ ਜ਼ਿਆਦਾ ਸਟ੍ਰੈਸ 'ਚ ਹੁੰਦੇ ਨੇ ਕਿ ਸਰ ਅਸੀਂ ਬਹੁਤ ਮਿਹਨਤ ਕੀਤੀ, ਸਾਡੀ ਪਰਸੈਂਟੇਜ ਬਹੁਤ ਵਧੀਆ ਆ ਗਈ, ਹੁਣ ਸਾਡੀ ਗ੍ਰੈਜੂਏਸ਼ਨ ਹੋ ਗਈ, ਹੁਣ ਅਸੀਂ ਅੱਗੇ ਕੀ ਕਰੀਏ, ਸਾਨੂੰ ਪਤਾ ਨਹੀਂ ਲੱਗਦਾ। ਤੇ ਇੰਡੀਆ ਦਾ ਮੈਂ ਕਹੂੰਗਾ ਸੱਤਰ ਪਰਸੈਂਟ ਇੱਦਾਂ ਦਾ ਯੂਥ ਆ ਜਿਹੜਾ ਕਿ ਗ੍ਰੈਜੂਏਸ਼ਨ ਤੋਂ ਬਾਅਦ ਇੱਕ ਨਵੀਂ ਸ਼ੁਰੂਆਤ ਕਰਦਾ। ਅੱਛਾ, ਮੈਂ ਸਕਿੱਲ ਵੀ ਸਿੱਖਣੀ ਸੀ ਕੋਈ, ਅੱਛਾ ਹੁਣ ਮੈਨੂੰ ਇੱਕ ਨਵਾਂ ਕੋਰਸ ਕਰਨਾ ਪੈਣਾ ਗ੍ਰੈਜੂਏਸ਼ਨ ਤੋਂ ਬਾਅਦ ਜੇ ਮੈਂ ਨੌਕਰੀ ਲੈਣੀ ਆ। ਫਿਰ ਜਿਹੜੇ ਕੰਮਾਂ ਉੱਤੇ ਅਸੀਂ ਵੀਹ ਸਾਲ ਪੁਰਾਣਾ ਪੜ੍ਹਦੇ ਰਹੇ ਉਹ ਕਿੱਧਰ ਗਏ? ਪੜ੍ਹਾਈ ਮਾੜੀ ਨਹੀਂ ਸੀਗੀ, ਸਾਡੀ ਗ੍ਰੈਜੂਏਸ਼ਨ ਮਾੜੀ ਨਹੀਂ ਸੀਗੀ, ਸਾਨੂੰ ਕਿਸੇ ਨੇ ਗਾਈਡ ਨਹੀਂ ਕੀਤਾ ਕਿ ਅਸੀਂ ਕੀ ਕਰ ਸਕਦੇ ਹਾਂ। ਹੁਣ ਮੈਂ ਤੁਹਾਨੂੰ ਦੱਸੂੰਗਾ, ਜਦੋਂ ਤੁਸੀਂ ਗ੍ਰੈਜੂਏਸ਼ਨ ਕੰਪਲੀਟ ਕਰਦੇ ਹੋ ਤਾਂ ਤੁਹਾਡੇ ਕੋਲੇ ਨੌਕਰੀ ਦੇ ਦੋ ਤਰੀਕੇ ਹੁੰਦੇ ਨੇ। ਪਹਿਲਾ ਤਰੀਕਾ ਕੀ ਹੈ ਕਿ ਤੁਸੀਂ ਜਿਹੜੀ ਫੀਲਡ ਦੇ ਵਿੱਚ ਪੜ੍ਹਾਈ ਕੀਤੀ ਆ ਉਸ ਫੀਲਡ ਦੇ ਵਿੱਚ ਪ੍ਰਾਈਵੇਟ ਨੌਕਰੀ ਲੱਗ ਸਕਦੇ ਹੋ। ਜਿਵੇਂ ਕੋਈ ਇੰਜੀਨੀਅਰਿੰਗ ਕੀਤੀ ਆ, ਉਹਦੇ ਕੋਲੇ ਬਹੁਤ ਵੱਡੀ ਕੰਪਨੀ ਦਾ ਆਫਰ ਆ ਗਿਆ। ਸੋ ਇੱਦਾਂ ਦੇ ਬਹੁਤ ਸਾਰੇ ਰਸਤੇ ਹੁੰਦੇ ਨੇ, ਪਰ ਇਹ ਉਹਨਾਂ ਬੰਦਿਆਂ ਲਈ ਹੈ ਜਿਹੜੇ ਬੱਚਿਆਂ ਨੂੰ ਪਤਾ ਕਿ ਮੇਰੀ ਪੜ੍ਹਾਈ ਇਹ ਵਾਲੀ ਹੈ। ਜਿਵੇਂ ਐਗਜ਼ਾਮਪਲ ਲਈ ਕਿਸੇ ਬੱਚੇ ਨੇ ਡਾਕਟਰੀ ਕੀਤੀ ਆ ਤਾਂ ਉਹ ਡਾਕਟਰ ਦੇ ਅੱਗੇ ਹੀ ਉਸ ਫੀਲਡ ਦੇ ਵਿੱਚ ਹੀ ਜਾਂਦਾ ਹੁੰਦਾ ਹੈ ਨਾ। ਜਾਂ ਕਿਸੇ ਬੰਦੇ ਨੇ ਲਾਇਰ ਦੀ ਪੜ੍ਹਾਈ ਕੀਤੀ ਆ ਤਾਂ ਫਿਰ ਉਹ ਆਪਣੀ ਫੀਲਡ ਦੇ ਵਿੱਚ ਚਲੇ ਜਾਂਦਾ ਆ। ਜੇ ਕਿਸੇ ਬੰਦੇ ਨੇ ਕਿਸੇ ਸਪੈਸ਼ਲ ਸਟਰੀਮ ਦੇ ਵਿੱਚ ਗ੍ਰੈਜੂਏਸ਼ਨ ਦੇ ਰੂਪ ਦੇ ਵਿੱਚ ਬੀਟੈਕ ਕੀਤੀ ਆ ਤਾਂ ਉਹ ਆਪਣੀ ਫੀਲਡ ਦੇ ਵਿੱਚ ਚਲੇ ਜਾਂਦਾ ਪ੍ਰਾਈਵੇਟ ਸੈਕਟਰ ਦੇ ਵਿੱਚ। ਇਹ ਇੱਕ ਤਰੀਕਾ ਹੋ ਗਿਆ। ਦੂਜੀ ਤੁਹਾਡੇ ਕੋਲੇ ਚਾਂਸ ਹੁੰਦਾ ਕਿ ਤੁਸੀਂ ਸਰਕਾਰੀ ਨੌਕਰੀ ਲੱਗ ਸਕਦੇ ਹੋ, ਸਟੇਟ ਲੈਵਲ ਦੇ ਉੱਤੇ ਵੀ ਤੇ ਸੈਂਟਰ ਲੈਵਲ ਦੇ ਉੱਤੇ ਵੀ।
ਹੁਣ ਪ੍ਰਾਈਵੇਟ ਸੈਕਟਰ ਦੇ ਵਿੱਚ ਜਾਣਾ ਤੁਹਾਡੀ ਫੀਲਡ ਤੇ ਹੀ ਡਿਪੈਂਡ ਕਰੂਗਾ, ਜਿਹੜੀ ਫੀਲਡ ਦੇ ਵਿੱਚ ਤੁਸੀਂ ਪੜ੍ਹਾਈ ਕਰ ਰਹੇ ਹੋ, ਤੇ ਤੁਸੀਂ ਉਹਦੇ ਬਾਰੇ ਅੱਗੇ ਸੋਚ ਸਕਦੇ ਹੋ। ਲੇਕਿਨ ਜੇ ਸਰਕਾਰੀ ਨੌਕਰੀ ਦੀ ਗੱਲ ਕਰੀਏ, ਮੈਂ ਤੁਹਾਨੂੰ ਦੱਸੂਗਾ ਸਰਕਾਰੀ ਨੌਕਰੀ ਦੇ ਕਿਹੜੇ-ਕਿਹੜੇ ਆਪਸ਼ਨ ਹੁੰਦੇ ਨੇ ਤੁਹਾਡੇ ਕੋਲੇ ਗ੍ਰੈਜੂਏਸ਼ਨ ਤੋਂ ਬਾਅਦ ਵੀ। ਠੀਕ ਹੈ ਜੀ। ਚਲੋ, ਸਭ ਤੋਂ ਪਹਿਲਾਂ ਤਾਂ ਮੈਂ ਦੇਖੂੰਗਾ ਪੰਜਾਬ ਦੇ ਵਿੱਚ ਤੁਹਾਨੂੰ ਕਿਹੜੀ-ਕਿਹੜੀ ਸਰਕਾਰੀ ਨੌਕਰੀ ਮਿਲ ਸਕਦੀ ਹੈ ਗ੍ਰੈਜੂਏਸ਼ਨ ਤੋਂ ਬਾਅਦ ਪੰਜਾਬ ਦੇ ਵਿੱਚ। ਇਹ ਤੋਂ ਬਾਅਦ ਆਪਾਂ ਸੈਂਟਰ ਲੈਵਲ ਤੇ ਦੇਖਾਂਗੇ। ਸੋ ਸਾਡੇ ਕੋਲ ਸਭ ਤੋਂ ਪਹਿਲੇ ਨੰਬਰ ਤੇ ਸਭ ਤੋਂ ਵੱਡੀ ਜਿਹੜੀ ਜੌਬ ਹੋ ਗਈ ਆ, ਉਹ ਹੈ ਡੀਐਸਪੀ, ਐਸਡੀਐਮ ਤੇ ਤਹਿਸੀਲਦਾਰ ਦੀ ਨੌਕਰੀ। ਇਹਦੇ ਲਈ ਸਾਡੇ ਪੰਜਾਬ ਦੇ ਵਿੱਚ ਇੱਕ ਬੋਰਡ ਹੈ, ਪੀਪੀਐਸਸੀ ਬੋਰਡ, ਉਹ ਐਗਜ਼ਾਮ ਕੰਡਕਟ ਕਰਦਾ ਹੈ PCS ਦਾ। ਸੋ ਬੱਚਾ ਇਹ ਐਗਜ਼ਾਮ ਦੇ ਕੇ, ਸਰਕਾਰੀ ਪੇਪਰ ਹੈ, ਇਹਨੂੰ ਕਲੀਅਰ ਕਰੂਗਾ ਤਾਂ ਉਹ ਇੱਡੇ ਵੱਡੇ ਵੱਡੇ ਅਹੁਦਿਆਂ ਉੱਤੇ ਜਾ ਕੇ ਬੈਠ ਸਕਦਾ ਹੈ। ਉਸ ਤੋਂ ਬਾਅਦ ਉਹਦੇ ਕੋਲੇ ਹੋਰ ਮੌਕਾ ਹੁੰਦਾ ਪੰਜਾਬ ਦੇ ਵਿੱਚ ਐਕਸਾਈਜ਼ ਐਂਡ ਟੈਕਸੇਸ਼ਨ ਆਫੀਸਰ ਲੱਗਣ ਦਾ। ਬੱਚੇ ਕੋਲੇ ਮੌਕਾ ਹੁੰਦਾ ਕਿ ਉਹ ਐਕਸਾਈਜ਼ ਇੰਸਪੈਕਟਰ ਵੀ ਲੱਗ ਸਕਦਾ ਆ। ਬੱਚੇ ਕੋਲੇ ਮੌਕਾ ਹੁੰਦਾ ਕਿ ਉਹ ਪੰਜਾਬ ਪੁਲਿਸ ਦੇ ਵਿੱਚ ਏਐਸਆਈ ਵੀ ਲੱਗ ਸਕਦਾ ਆ। ਪਿੱਛੇ ਜਿਹੇ ਤਾਂ ਪੰਜਾਬ ਪੁਲਿਸ ਦੇ ਵਿੱਚ ਸਿੱਧੀਆਂ ਭਰਤੀਆਂ ਸਬ ਇੰਸਪੈਕਟਰ ਦੀਆਂ ਵੀ ਆਈਆਂ ਸੀਗੀਆਂ, ਹਾਲਾਂਕਿ ਹੁਣ ਸਰਕਾਰ ਨੇ ਬੰਦ ਕੀਤੀਆਂ ਨੇ, ਹੋ ਸਕਦਾ ਅੱਗੇ ਜਾ ਕੇ ਦੁਬਾਰਾ ਫਿਰ ਓਪਨ ਕਰ ਦਿੱਤੀਆਂ ਜਾਣ। ਹਾਲ ਦੀ ਘੜੀ ਨੋਟੀਫਿਕੇਸ਼ਨ ਇਹ ਆ ਕਿ ਪੰਜਾਬ ਦੇ ਵਿੱਚ ਡਾਇਰੈਕਟਲੀ ਸਬ ਇੰਸਪੈਕਟਰ ਦੀ ਭਰਤੀ ਨਹੀਂ ਆਊਗੀ, ਲੇਕਿਨ ਹਾਂ, ਏਐਸਆਈ ਦੀ ਭਰਤੀ ਆ ਸਕਦੀ ਹੈ। ਇਹਦੇ ਨਾਲ ਨਾਲ ਜਿਹੜੇ ਕੁਝ ਬੱਚੇ ਹਿਊਮੈਨਿਟੀ ਦੀ ਪੜ੍ਹਾਈ ਕਰਦੇ ਆ, ਉਹਨਾਂ ਕੋਲੇ ਮੌਕਾ ਹੁੰਦਾ ਅਸਿਸਟੈਂਟ ਪ੍ਰੋਫੈਸਰ ਤੇ ਲੈਕਚਰਰ ਬਣਨ ਦਾ। ਇਹਦੇ ਵੀ ਸਰਕਾਰੀ ਪੇਪਰ ਹੁੰਦੇ ਨੇ। ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਮੇਰੇ ਯਾਦ ਆ, ਪ੍ਰਿੰਸੀਪਲ ਦੀ ਨੌਕਰੀ ਦਾ ਇੱਕ ਵਾਰ ਐਗਜ਼ਾਮ ਆਇਆ ਸੀਗਾ। ਉਸ ਤੋਂ ਬਾਅਦ ਸਾਡੇ ਕੋਲ senior assistant, senior assistant cum inspector, clerk ਤੇ ਡੀਈਓ ਦੇ ਅਹੁਦੇ ਜਿਹੜੇ ਉਹ ਵੱਖ-ਵੱਖ ਡਿਪਾਰਟਮੈਂਟਾਂ ਵਿੱਚ ਨਿਕਲਦੀਆਂ ਰਹਿੰਦੀਆਂ ਨੇ ਇਹ ਵੀ ਪੋਸਟਾਂ। ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਇਹ ਵੀ ਜੌਬ ਲੈ ਸਕਦੇ ਹੋ, ਲੇਕਿਨ ਯਾਦ ਰੱਖਿਓ, ਇਹ ਸਾਰੀਆਂ ਨੌਕਰੀਆਂ ਪੇਪਰ ਕਲੀਅਰ ਕਰਕੇ ਮਿਲਦੀਆਂ ਨੇ। ਸਰਕਾਰੀ ਪੇਪਰ ਹੁੰਦਾ ਆ, ਉਹ ਕਿੱਦਾਂ ਹੁੰਦਾ, ਉਹਦੀ ਤਿਆਰੀ ਕਿੱਦਾਂ ਕਰਨੀ, ਉਹ ਆਪਾਂ ਅੱਗੇ ਡਿਸਕਸ ਕਰਾਂਗੇ। ਇਸ ਤੋਂ ਬਾਅਦ block development and panchayat officer ਦੀ ਇੱਕ ਜੌਬ ਹੁੰਦੀ, ਤੁਸੀਂ ਉਹ ਵੀ ਲੈ ਸਕਦੇ ਹੋ। ਚੰਡੀਗੜ੍ਹ ਦੇ ਵਿੱਚ ਵੀ ਕਾਫੀ ਸਾਰੀਆਂ ਨੌਕਰੀਆਂ ਨਿਕਲਦੀਆਂ ਰਹਿੰਦੀਆਂ ਨੇ, ਜਿਵੇਂ ਚੰਡੀਗੜ੍ਹ ਦੇ ਵਿੱਚ ਪੁਲਿਸ ਦੀ ਨੌਕਰੀ ਆ ਗਈ, ਜਾਂ ਚੰਡੀਗੜ੍ਹ ਦੇ ਐਡਮਿਨਿਸਟ੍ਰੇਸ਼ਨ ਦੇ ਵਿੱਚ ਕੋਈ ਨਾ ਕੋਈ ਨੌਕਰੀ ਨਿਕਲ ਆਉਂਦੀ ਆ, ਕੋਈ ਨਾ ਕੋਈ ਕਲੈਰੀਕਲ ਜੌਬ ਨਿਕਲ ਆਉਂਦੀ ਹੈ। ਸੋ ਇਦਾਂ ਦੀਆਂ ਕਾਫੀ ਸਾਰੀਆਂ ਨੌਕਰੀਆਂ ਚੰਡੀਗੜ੍ਹ ਦੇ ਵਿੱਚ ਹੁੰਦੀਆਂ ਨੇ। ਇੱਦਾਂ ਹੀ ਪੰਜਾਬ ਦੇ ਵਿੱਚ ਪਟਵਾਰੀ ਦੀ ਪੋਸਟ ਨਿਕਲ ਆਉਂਦੀ ਹੈ, ਪੰਜਾਬ ਪਟਵਾਰੀ, ਤੇ ਕਈ ਵਾਰ ਕੈਨਾਲ ਪਟਵਾਰੀ, ਨਹਿਰੀ ਪਟਵਾਰੀ ਵੀ ਤੇ ਖੇਤੀਬਾੜੀ ਵਾਲਾ ਪਟਵਾਰੀ, ਇਹਦੀ ਵੀ ਨੌਕਰੀ ਨਿਕਲ ਆਉਂਦੀ ਹੈ। ਲੇਬਰ ਇੰਸਪੈਕਟਰ ਪੰਜਾਬ ਦੇ ਵਿੱਚ ਮੌਕਾ ਹੁੰਦਾ, ਫੂਡ ਸਪਲਾਈ ਇੰਸਪੈਕਟਰ ਹੋ ਗਿਆ। ਇਹਦੇ ਨਾਲ ਨਾਲ Punjab State Power Corporation P S P C L ਦੇ ਵਿੱਚ ਵੀ ਅਲੱਗ, ਜਿਵੇਂ ਜੇਈ ਹੋ ਗਿਆ। ਹੁਣ ਜੇਈ ਕਈ ਵਾਰ ਕੀ ਹੁੰਦਾ ਆ, ਇਹ ਸਟਰੀਮ ਸਪੈਸੀਫਿਕ ਹੁੰਦਾ ਵੀ ਸਿਵਲ ਵਾਲੇ ਰੱਖਣੇ ਆ, ਇਲੈਕਟ੍ਰੀਕਲ ਵਾਲੇ ਰੱਖਣੇ ਆ, ਸੋ ਇਹ ਉਸ ਤਰੀਕੇ ਨਾਲ ਹੋ ਗਿਆ। ਕਈ ਵਾਰ ਕੀ ਹੁੰਦਾ, ਕਲਰਕ ਦੀਆਂ ਪੋਸਟਾਂ ਨਿਕਲ ਆਉਂਦੀਆਂ, ਇਹ ਸਭ ਦੇ ਲਈ ਹੁੰਦੀਆਂ ਨੇ। ਅਕਾਊਂਟੈਂਟ ਦੀਆਂ ਫਿਰ ਜਿਹੜਾ ਅਕਾਊਂਟਸ ਵਾਲਾ ਬੱਚਾ ਉਹਦੇ ਲਈ ਹੋਊਗਾ। ਇੱਦਾਂ ਸਾਡੇ ਕੋਲੇ ਪੰਜਾਬ ਕੋਆਪਰੇਟਿਵ ਬੈਂਕ ਦੇ ਵਿੱਚ ਕਈ ਵਾਰ ਸਟਰੀਮ ਸਪੈਸੀਫਿਕ, ਯਾਨੀ ਕਿ ਜਿਹੜੀ ਪੜ੍ਹਾਈ ਤੁਸੀਂ ਪੜ੍ਹ ਰਹੇ ਹੋ ਸਟਰੀਮ ਤੁਹਾਡੀ ਉਹਦੇ ਨਾਲ ਸਪੈਸੀਫਿਕ, ਜਾਂ ਫਿਰ ਓਵਰਆਲ ਜੌਬ ਨਿਕਲ ਆਉਂਦੀ ਹੈ। ਇਹਦੇ ਨਾਲ ਨਾਲ ਸਾਡੇ ਕੋਲੇ ਪੰਜਾਬ ਐਜੂਕੇਸ਼ਨ ਬੋਰਡ ਦੇ ਵਿੱਚ ਖਾਸ ਕਰ ਮਾਸਟਰ ਕੈਡਰ ਵਗੈਰਾ ਦੀਆਂ ਵੀ ਪੋਸਟਾਂ ਸਾਨੂੰ ਵੇਖਣ ਨੂੰ ਮਿਲ ਜਾਂਦੀਆਂ ਨੇ, ਜਾਂ ਕਹਿ ਲਓ ਹੋਰ ਵੀ ਬਹੁਤ ਸਾਰੀਆਂ ਨੌਕਰੀਆਂ ਹੋਣਗੀਆਂ। ਜਿੰਨੀਆਂ ਕਿ ਮੈਨੂੰ ਲੱਗਿਆ ਵੀ ਇੰਪੋਰਟੈਂਟ ਹੈਗੀਆਂ, ਮੈਂ ਤੁਹਾਨੂੰ ਦਿਖਾਤੀਆਂ, ਐਗਜ਼ਾਮਪਲ ਦੇ ਰਿਹਾ ਵੀ ਮੌਕੇ ਬਹੁਤ ਨੇ।
ਇਸ ਤੋਂ ਬਾਅਦ ਜੇ ਮੈਂ ਸੈਂਟਰ ਲੈਵਲ ਤੇ ਜਾਵਾਂ ਤਾਂ ਸੈਂਟਰ ਲੈਵਲ ਦੇ ਉੱਤੇ ਤੁਸੀਂ I A S, I P S, I F S ਵਗੈਰਾ ਇਦਾਂ ਦੀਆਂ ਪੋਸਟਾਂ ਨੂੰ ਹਾਸਲ ਕਰ ਸਕਦੇ ਹੋ। ਇਹਦਾ ਵੀ ਐਗਜ਼ਾਮ ਹੁੰਦਾ। ਜਿਵੇਂ ਪੰਜਾਬ ਦੇ ਵਿੱਚ ਡੀ ਆਪਾਂ ਗੱਲ ਕੀਤੀ ਡੀਐਸਪੀ, ਐਸਡੀਐਮ, ਤਹਿਸੀਲਦਾਰ ਦੀ, ਇੱਦੀ ਸੈਂਟਰ ਲੈਵਲ ਤੇ ਡੀਸੀ ਹੋ ਗਿਆ, ਐਸਐਸਪੀ ਹੋ ਗਿਆ, ਉਸ ਲੈਵਲ ਦੀਆਂ ਪੋਸਟਾਂ ਇਹ ਹੁੰਦੀਆਂ ਨੇ। ਇਸ ਤੋਂ ਬਾਅਦ ਐਸਐਸਸੀ ਸੀਜੀਐਲ ਦਾ ਹੋ ਗਿਆ, ਇਹਦੇ ਵਿੱਚ ਗ੍ਰੇਡ ਬੀ ਤੇ ਸੀ ਦੀਆਂ ਪੋਸਟਾਂ ਨਿਕਲਦੀਆਂ ਨੇ। ਆਰਬੀਆਈ ਗ੍ਰੇਡ ਬੀ ਦੀਆਂ ਪੋਸਟਾਂ ਨਿਕਲਦੀਆਂ ਨੇ। ਆਈਬੀਪੀਐਸ ਪੀਓ, ਕਲਰਕ, ਐਸਓ, ਇਹ ਪੋਸਟਾਂ ਬੈਂਕਿੰਗ ਸੈਕਟਰ ਦੇ ਵਿੱਚ ਨਿਕਲਦੀਆਂ ਨੇ। ਗ੍ਰੈਜੂਏਸ਼ਨ ਤੋਂ ਬਾਅਦ ਤੁਸੀਂ ਡਿਫੈਂਸ ਵਿੱਚ ਜਾ ਸਕਦੇ ਹੋ। ਸੀਡੀਐਸ ਦਾ ਐਗਜ਼ਾਮ ਹੁੰਦਾ, ਸੀਏਪੀਐਫ ਦਾ ਐਗਜ਼ਾਮ ਹੁੰਦਾ ਤੇ ਹੋਰ ਬਹੁਤ ਸਾਰੇ ਐਗਜ਼ਾਮ ਜਿਹੜੇ ਵੱਖ-ਵੱਖ ਡਿਫੈਂਸ ਫੋਰਸਸ ਕਈ ਵਾਰ ਤੁਹਾਨੂੰ ਦਿੰਦੀਆਂ ਨੇ, ਉਹ ਐਗਜ਼ਾਮ ਕਲੀਅਰ ਕਰਕੇ ਤੁਸੀਂ ਡਿਫੈਂਸ ਦੇ ਵਿੱਚ ਵੀ ਆਪਣੀ ਜੌਬ ਪੱਕੀ ਕਰ ਸਕਦੇ ਹੋ। ਇਹਦੇ ਨਾਲ ਨਾਲ ਰੇਲਵੇ ਵਿੱਚ ਵੀ ਬਹੁਤ ਸਾਰੀਆਂ ਨੌਕਰੀਆਂ ਨਿਕਲਦੀਆਂ ਰਹਿੰਦੀਆਂ ਨੇ। ਟੀਚਰਸ ਦੀ ਗੱਲ ਕਰ ਲਈਏ ਤਾਂ ਟੀਚਰ ਲੈਵਲ ਦੇ ਉੱਤੇ ਵੀ ਨੌਕਰੀਆਂ ਨਿਕਲਦੀਆਂ ਨੇ। ਇੱਦੀ ਐਲਆਈਸੀ ਦੇ ਵਿੱਚ ਏਏਓ, ਏਡੀਓ ਤੇ ਅਸਿਸਟੈਂਟ ਦੀਆਂ ਨੌਕਰੀਆਂ ਨਿਕਲਦੀਆਂ ਨੇ। ਇਸੇ ਤਰੀਕੇ ਨਾਲ ਇਸਰੋ, ਡੀਆਰਡੀਓ, ਜਿੰਨੀਆਂ ਵੀ ਸਾਡੀਆਂ ਹੋਰ ਟੈਕਨੀਕਲ ਬਾਡੀਜ਼ ਨੇ ਸੈਂਟਰ ਗਵਰਨਮੈਂਟ ਦੀਆਂ, ਉਹ ਵੀ ਮੌਕੇ-ਮੌਕੇ ਉੱਤੇ ਨੌਕਰੀਆਂ ਕੱਢਦੀਆਂ ਰਹਿੰਦੀਆਂ ਨੇ। ਇਹਦੇ ਨਾਲ ਹੀ ਸਾਡੇ ਕੋਲੇ ਇਨਕਮ ਟੈਕਸ, ਬੱਚਾ ਐਗਜ਼ਾਮ ਕਲੀਅਰ ਕਰੇ ਤਾਂ ਉਹ ਇਨਕਮ ਟੈਕਸ ਦੇ ਵਿੱਚ ਜਾ ਸਕਦਾ ਹੈ। Excise inspector SSC CGL ਦੇ ਰਾਹੀਂ ਉਹ ਉੱਥੇ ਤੱਕ ਪਹੁੰਚ ਸਕਦਾ ਹੈ। ਇੱਦਾਂ ਹੀ ਜੋ ਸਾਡੇ ਕੋਲੇ ਪਬਲਿਕ ਸੈਕਟਰ ਅੰਡਰਟੇਕਿੰਗਸ ਹੁੰਦੀਆਂ ਨੇ, ਜਿਵੇਂ ਆਪਾਂ ਕਹਿੰਦੇ ਸੈਂਟਰ ਸਰਕਾਰ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਸਾਡੇ ਕੋਲੇ, ਜਿਨ੍ਹਾਂ ਨੂੰ ਅਸੀਂ ਪੀਐਸਯੂਜ਼ ਕਹਿ ਦਿੰਦੇ ਆ, ਓ ਐਨ ਜੀ ਸੀ ਹੋ ਗਿਆ, ਬੀ ਐਚ ਐਲ ਬੇਲ ਹੋ ਗਿਆ, ਐਨ ਟੀ ਪੀ ਸੀ ਹੋ ਗਿਆ, ਇਹਦੇ ਲਈ ਗੇਟ ਦਾ ਇੱਕ ਐਗਜ਼ਾਮ ਹੁੰਦਾ। ਉਹ ਬੱਚਾ ਜਿਹੜਾ ਹੈਗਾ ਉਹ ਗ੍ਰੈਜੂਏਸ਼ਨ, ਖਾਸ ਕਰ ਇੰਜੀਨੀਅਰਿੰਗ ਤੋਂ ਬਾਅਦ ਐਗਜ਼ਾਮ ਦਿੰਦਾ। ਐਗਜ਼ਾਮ ਦੋ ਤਾਂ ਇਹ ਵੀ ਸਰਕਾਰੀ ਨੌਕਰੀ ਬੱਚੇ ਨੂੰ ਮਿਲ ਜਾਂਦੀ ਹੈ। ਇਦਾਂ ਹੀ U P S C E P F O ਦਾ ਇੱਕ ਐਗਜ਼ਾਮ ਅੱਜ ਕੱਲ੍ਹ ਆ ਰਿਹਾ, A P F C ਦਾ ਐਗਜ਼ਾਮ ਆ ਰਿਹਾ। ਸੋ ਇਹ ਵੀ U P S C conduct ਕਰਦੀ, ਇਹ ਵੀ ਜੌਬ ਹੁੰਦੀ ਆ ਤੇ ਨਾਲ ਦੀ ਨਾਲ ਬੱਚਾ ਜੁਡੀਸ਼ਰੀ ਵਿੱਚ ਵੀ ਜਾ ਸਕਦਾ ਹੈ। ਜਿਵੇਂ ਕਿਸੇ ਬੱਚੇ ਨੇ ਲਾਅ ਕੀਤਾ ਤਾਂ ਉਹ ਜੱਜ ਦਾ ਐਗਜ਼ਾਮ ਹੁੰਦਾ, ਉਹ ਵੀ ਦੇ ਸਕਦਾ ਹੈ। ਸੋ ਇਹ ਤਾਂ ਹੋ ਗਿਆ ਸਾਡੇ ਕੋਲੇ ਸੈਂਟਰ ਤੇ ਸਟੇਟ ਲੈਵਲ ਦੇ ਐਗਜ਼ਾਮ। ਯਾਨੀ ਸੋਚੋ, ਬਹੁਤੇ ਤੁਹਾਡੇ ਵਿੱਚੋਂ ਇਦਾਂ ਦੇ ਹੋਣਗੇ ਜਿਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਇਹ ਕਿੱਦਾਂ ਕਰ ਸਕਦੇ ਹਾਂ। ਹੁਣ ਇੱਕ ਅਗਲਾ ਸਵਾਲ ਕਿ ਸਰ, ਅਸੀਂ ਕਦੋਂ ਤੋਂ ਇਹਦੀ ਸ਼ੁਰੂਆਤ ਕਰ ਸਕਦੇ ਹਾਂ? ਸਾਨੂੰ ਅੱਜ ਪਤਾ ਲੱਗਾ ਵੀ ਅੱਛਾ, ਇਹ ਵਾਲੀਆਂ ਨੌਕਰੀਆਂ ਹੁੰਦੀਆਂ ਨੇ। ਹੁਣ ਇੱਥੇ ਵੀ ਜਿਹੜੇ ਬੱਚਿਆਂ ਨੂੰ, ਪਹਿਲੀ ਗੱਲ ਤਾਂ ਕੁਝ ਬੱਚਿਆਂ ਨੂੰ ਪਤਾ ਹੀ ਨਹੀਂ, ਤੇ ਜਿਹੜੇ ਬੱਚਿਆਂ ਨੂੰ ਪਤਾ ਵੀ ਆ, ਉਹਨਾਂ ਵਿੱਚੋਂ ਨੱਬੇ ਪਰਸੈਂਟ ਬੱਚਾ ਗਲਤੀ ਇਹ ਕਰਦਾ ਕਿ ਪਹਿਲਾਂ ਗ੍ਰੈਜੂਏਸ਼ਨ ਕੰਪਲੀਟ ਕਰਦਾ, ਫਿਰ ਸੋਚਦਾ ਵੀ ਉਹ ਅੱਛਾ, ਹੁਣ ਮੈਂ ਸਰਕਾਰੀ ਨੌਕਰੀ ਦੀ ਤਿਆਰੀ ਕਰੂੰਗਾ, ਜੋ ਕਿ ਕਿਤੇ ਨਾ ਕਿਤੇ ਗਲਤ ਹੈ। ਹਾਂ, ਜਿਹਦੇ ਕੋਲ ਅਵੇਅਰਨੈਸ ਨਹੀਂ ਹੈਗੀ ਉਹ ਕਰ ਸਕਦਾ, ਬਟ ਜਿਹੜੇ ਬੱਚੇ ਕੋਲ ਅਵੇਅਰਨੈਸ ਹੈ, ਕਿਉਂਕਿ ਮੇਰਾ ਮੋਟਿਵ ਇਹ ਹੈ ਕਿ ਬੱਚਿਆਂ ਨੂੰ ਪਹਿਲਾਂ ਤੋਂ ਪਤਾ ਹੋਵੇ ਕਿ ਅਸੀਂ ਤਿਆਰੀ ਕਰਨੀ ਆ। ਸੋ ਸ਼ੇਰੋ, ਇਹ ਸਾਰੇ ਐਗਜ਼ਾਮ ਜਿਹੜੇ ਹੈਗੇ ਆ, ਇਹਨਾਂ ਸਾਰੇ ਐਗਜ਼ਾਮ ਦੀ ਤਿਆਰੀ ਤੁਸੀਂ ਜਿਹੜੀ ਹੈਗੀ ਆ ਉਹ ਗ੍ਰੈਜੂਏਸ਼ਨ ਦੇ ਨਾਲ ਨਾਲ ਵੀ ਕਰ ਸਕਦੇ ਹੋ। ਅੱਜ ਕੱਲ੍ਹ ਤਾਂ ਬਹੁਤ ਸਾਰੇ ਰਿਸੋਰਸਸ ਹੋ ਗਏ ਨੇ, ਬਹੁਤ ਸਾਰੇ, ਤੁਸੀਂ ਆਨਲਾਈਨ ਪੜ੍ਹ ਸਕਦੇ ਹੋ, ਕਿਸੇ ਵੀ ਅਕੈਡਮੀ ਕੋਲੋਂ, ਕਿਸੇ ਵੀ ਕੰਪਨੀ ਕੋਲੋਂ ਆਨਲਾਈਨ ਬੈਚ ਜੁਆਇਨ ਕਰ ਲਓ, ਘਰੇ ਬੈਠੇ ਨਾਲ ਨਾਲ ਗ੍ਰੈਜੂਏਸ਼ਨ ਦੀ ਪੜ੍ਹਾਈ ਕਰੀ ਚੱਲੋ ਤੇ ਨਾਲ ਨਾਲ ਤੁਸੀਂ ਇਹਨਾਂ ਸਰਕਾਰੀ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ।
ਹੁਣ ਇੱਕ ਹੋਰ ਸਵਾਲ ਹੋਊਗਾ, ਚਲੋ ਠੀਕ ਹੈ ਸਰ, ਇਹ ਤਾਂ ਪਤਾ ਲੱਗ ਗਿਆ ਵੀ ਅਸੀਂ ਨਾਲ ਨਾਲ ਤਿਆਰੀ ਕਰ ਸਕਦੇ ਹਾਂ। ਇੱਕ ਮੇਰੇ ਮਨ 'ਚ ਦੂਜਾ ਸਵਾਲ ਹੈ, ਇਹਨਾਂ ਵਿੱਚੋਂ ਕਿਹੜੇ ਐਗਜ਼ਾਮ ਦੀ ਤਿਆਰੀ ਕਰੀਏ? ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਨਾਰਮਲੀ ਜਿਹੜੇ ਪੇਪਰ ਹੁੰਦੇ ਨੇ, ਜੇ ਮੈਂ ਕਹਿੰਦਾ ਇੱਕ ਫੀਲਡ ਸਪੈਸੀਫਿਕ ਐਗਜ਼ਾਮ, ਜਿਵੇਂ ਆਪਾਂ ਸਿਵਲ ਦੀ ਗੱਲ ਕਰ ਲਓ, ਉਹ ਜੇਈ ਲੱਗਦਾ ਸਿਵਲ ਵਾਲਾ, ਉਹਦੇ ਵਿੱਚ ਇੱਕ ਸਬਜੈਕਟ ਹੁੰਦਾ ਜਿਹੜਾ ਟੈਕਨੀਕਲ ਸਬਜੈਕਟ ਹੋਊਗਾ ਉਸ ਸਟਰੀਮ ਦਾ। ਇਦਾਂ ਦੇ ਪੇਪਰਾਂ ਨੂੰ ਛੱਡ ਕੇ ਜਿਹੜੇ ਬਾਕੀ ਦੇ ਪੇਪਰ ਹੁੰਦੇ ਨੇ, ਜਿਹੜੇ ਹਰ ਇੱਕ ਸਟਰੀਮ ਦੇ ਬੱਚੇ ਦੇ ਲਈ ਓਪਨ ਨੇ, ਬਸ ਉਹ ਐਂ ਕਹਿੰਦੇ ਵੀ ਗ੍ਰੈਜੂਏਸ਼ਨ ਹੋਣੀ ਚਾਹੀਦੀ ਆ, ਤੁਸੀਂ ਇਹ ਫਾਰਮ ਭਰ ਦਿਓ, ਉਹ ਐਗਜ਼ਾਮ ਜਿੰਨੇ ਵੀ ਹੁੰਦੇ ਨੇ ਜ਼ਿਆਦਾਤਰ ਉਹੀ ਹੁੰਦੇ ਨੇ। ਸੋ ਉਹਨਾਂ ਐਗਜ਼ਾਮ ਦੇ ਲਈ ਜਿਹੜੇ ਇੰਪੋਰਟੈਂਟ ਸਬਜੈਕਟ ਹੁੰਦੇ ਨੇ, ਜਿਵੇਂ ਕਿ history, polity, economy, geography, current affair, science and tech, environment, math, reasoning, Punjabi, Angrezi, computer ਵਗੈਰਾ, ਇਹ ਕਾਮਨ ਜਿਹੇ ਸਬਜੈਕਟ ਹੁੰਦੇ ਨੇ। ਇਹ ਹਰ ਇੱਕ ਐਗਜ਼ਾਮ ਦੇ ਵਿੱਚ ਪੁੱਛੇ ਜਾਂਦੇ ਨੇ, ਲੇਕਿਨ ਲੈਵਲ ਦਾ ਬਹੁਤ ਫਰਕ ਹੁੰਦਾ, ਠੀਕ ਹੈ। ਜਿਵੇਂ ਆਪਾਂ ਆਈਏਐਸ ਦੇ ਐਗਜ਼ਾਮ ਦੀ ਕਰ ਲਈ ਗੱਲ ਕਰ ਲਈਏ, PCS ਦੇ ਐਗਜ਼ਾਮ ਦੀ ਗੱਲ ਕਰ ਲਈਏ, ਉਹਦਾ ਲੈਵਲ ਬਹੁਤ ਹਾਈ ਹੋਊਗਾ। ਪਟਵਾਰੀ ਦੇ ਐਗਜ਼ਾਮ ਦੀ ਗੱਲ ਕਰ ਲਈਏ, ਉਹਦਾ ਲੈਵਲ ਬਹੁਤ ਘੱਟ ਹੋਊਗਾ, ਹੈ ਨਾ। ਪੜ੍ਹਨਾ ਲੇਕਿਨ ਸਾਨੂੰ ਸਾਰੇ ਸਬਜੈਕਟ ਪੈਣੇ ਆ, ਠੀਕ ਹੈ। ਸੋ ਇੱਕ ਆਪਾਂ ਕੰਮ ਕਰ ਸਕਦੇ ਹਾਂ ਕਿ ਉਸ ਹਾਈ ਲੈਵਲ ਦੀ ਤਿਆਰੀ ਕਰ ਲਈਏ, ਜਿਹਦੇ ਰਾਹੀਂ ਬਾਕੀ ਚੀਜ਼ਾਂ ਵੀ ਸਾਡੀਆਂ ਕਵਰ ਹੋ ਜਾਣ, ਬਾਕੀ ਚੀਜ਼ਾਂ। ਸੋ ਇੱਦਾਂ ਜਿਵੇਂ ਮੈਂ ਦੱਸਿਆ ਵੀ ਤੁਸੀਂ ਘਰੇ ਬੈਠੇ ਬੈਠੇ ਗ੍ਰੈਜੂਏਸ਼ਨ ਦੇ ਪਹਿਲੇ ਸਾਲ ਦੇ ਵਿੱਚ ਆਪਦੀ ਤਿਆਰੀ ਸ਼ੁਰੂ ਕਰ ਦਿਓ, ਗ੍ਰੈਜੂਏਸ਼ਨ ਦੇ ਦੂਜੇ ਸਾਲ ਦੇ ਵਿੱਚ ਆਪਣੀ ਤਿਆਰੀ ਸ਼ੁਰੂ ਕਰ ਦਿਓ, ਗ੍ਰੈਜੂਏਸ਼ਨ ਦੇ ਤੀਜੇ ਸਾਲ ਦੇ ਵਿੱਚ ਆਪਣੀ ਤਿਆਰੀ ਸ਼ੁਰੂ ਕਰ ਦਿਓ। ਦੋ ਤਿੰਨ ਸਾਲ ਪੜ੍ਹੋ, ਜਿਵੇਂ ਗ੍ਰੈਜੂਏਸ਼ਨ ਖਤਮ ਹੋਊਗੀ ਉਸ ਤੋਂ ਬਾਅਦ ਇਹਨਾਂ ਸਰਕਾਰੀ ਨੌਕਰੀਆਂ ਦੇ ਚਾਂਸ ਤੁਸੀਂ ਲੈ ਸਕਦੇ ਹੋ। ਇੱਕ ਦੋ ਸਾਲ ਟਰਾਈ ਕਰੋ, ਵਧੀਆ ਕੋਈ ਪੋਸਟ ਮਿਲਦੀ ਠੀਕ ਆ, ਨਹੀਂ ਤਾਂ ਆਪਣੀ ਫੀਲਡ ਦੇ ਵਿੱਚ ਨੌਕਰੀ ਲੱਭੋ, ਕਿਉਂਕਿ ਜ਼ਿਆਦਾ ਸਮਾਂ ਜਵਾਨੀ ਦਾ ਜੇ ਅਸੀਂ ਸੰਘਰਸ਼ ਵਿੱਚ ਕੱਢ ਦਿੱਤਾ ਤਾਂ ਅਸੀਂ ਸਫਲ ਕਦੋਂ ਹੋਵਾਂਗੇ ਫਿਰ? ਮੈਂ ਤਾਂ ਇਹ ਸੋਚਦਾ ਵੀ ਜਵਾਨੀ ਜ਼ਿਆਦਾ ਸੰਘਰਸ਼ ਦੇ ਲਈ ਨਹੀਂ, ਸਫਲਤਾ ਦੇ ਲਈ ਯੂਜ਼ ਕਰਨੀ ਅਸੀਂ। ਸੋ ਜਿਹੜਾ ਸੰਘਰਸ਼ ਆ ਉਹ ਸਟੂਡੈਂਟ ਲਾਈਫ ਦੇ ਵਿੱਚ ਕਰ ਲਓ। ਸੋ ਇਹਦੇ ਲਈ ਤੁਸੀਂ ਸਾਡੇ ਨਾਲ ਜੁੜ ਕੇ ਤਿਆਰੀ ਕਰ ਸਕਦੇ ਹੋ। ਜਿਵੇਂ ਮੈਂ ਦੱਸਿਆ, ਬਹੁਤ ਸਾਰੀਆਂ ਹੋਰ ਅਕੈਡਮੀਜ਼ ਤਿਆਰੀ ਕਰਾਉਂਦੀਆਂ ਨੇ, ਅਸੀਂ ਤੁਹਾਨੂੰ ਤਿਆਰੀ ਕਰਾਵਾਂਗੇ ਦੋ ਤੋਂ ਤਿੰਨ ਸਾਲ। ਉਹਦੇ ਲਈ ਸਾਡੇ ਕੋਲੇ ਬੈਚ ਹੈ ਜਿਹਦੇ ਵਿੱਚ U P S C P C S ਦੀ ਤਿਆਰੀ ਹੁੰਦੀ ਹੈ, ਯਾਨੀ ਕਿ ਐਂ ਲਾ ਲਓ ਵੀ ਅਸੀਂ ਇੱਕ ਹਾਇਰ ਲੈਵਲ ਦੀ ਤਿਆਰੀ ਕਰਾ ਰਹੇ ਹਾਂ। ਇਸ ਬੈਚ ਦੀ ਤਿਆਰੀ ਕਰਕੇ ਤੁਸੀਂ D S P, S D M, D C, E T O ਵਗੈਰਾ ਸਾਰੇ ਐਗਜ਼ਾਮ ਭਰ ਸਕਦੇ ਹੋ, ਸਾਰੇ ਐਗਜ਼ਾਮ ਦੀ ਤਿਆਰੀ ਹੋ ਜੂਗੀ ਤੁਹਾਡੀ। ਸੋ ਤੁਸੀਂ ਗ੍ਰੈਜੂਏਸ਼ਨ ਦੇ ਵਿੱਚੋਂ ਜਸਟ ਆ ਨੰਬਰ ਦਿੱਤਾ, ਇੱਥੇ ਕਾਲ ਕਰੋ। ਤੁਹਾਡਾ ਜੋ ਵੀ ਕੰਸਰਨ ਹੈ ਕਿ ਸਰ ਮੈਂ ਇਸ ਤਰੀਕੇ ਦਾ ਬੱਚਾ ਜੀ, ਮੇਰੀ ਇਨਵੀਂ ਸਾਲ ਚੱਲਦਾ ਗ੍ਰੈਜੂਏਸ਼ਨ ਦਾ, ਕੀ ਮੈਂ ਤਿਆਰੀ ਕਰ ਸਕਦਾ, ਮੇਰਾ ਟਾਈਮ ਟੇਬਲ ਕਿੱਦਾਂ ਬਣ ਸਕਦਾ, ਕੋਈ ਵੀ ਕੰਸਰਨ ਹੈ ਤੁਹਾਡਾ, ਤੁਸੀਂ ਮੇਰੀ ਟੀਮ ਨੂੰ ਕਾਲ ਕਰਨੀ ਆ। ਪਹਿਲੀ ਗੱਲ ਤਾਂ ਨੱਬੇ ਪਰਸੈਂਟ ਤੁਹਾਡੇ ਡਾਊਟ ਕਲੀਅਰ ਕਰ ਦੇਣਗੇ, ਜੋ ਕੋਈ ਬਚਦਾ ਮੇਰੇ ਨਾਲ ਗੱਲ ਕਰ ਲਿਓ, ਠੀਕ ਹੈ ਜੀ। ਸੋ ਇਹਦੇ ਲਈ ਜੇ ਫੀਸ ਦੀ ਗੱਲ ਕਰ ਲਈਏ ਤਾਂ ਸਾਡੀ ਚਾਲੀ ਹਜ਼ਾਰ ਰੁਪਇਆ ਫੀਸ ਹੈ। ਇਸ ਫੀਸ ਦੇ ਵਿੱਚ ਤੁਹਾਨੂੰ ਤਿੰਨ ਸਾਲ ਪੜ੍ਹਾਇਆ ਜਾਊਗਾ ਆਨਲਾਈਨ, ਤੁਸੀਂ ਘਰੇ ਬੈਠੇ ਪੜ੍ਹੋਗੇ। ਸਾਰਾ U P S C P C S ਦੀ ਤਿਆਰੀ ਤੁਹਾਨੂੰ ਕਰਾਈ ਜਾਊਗੀ ਦੋ ਹਜ਼ਾਰ ਸਤਾਈ ਤੱਕ, ਅਠਾਈ ਤੱਕ ਇਹ ਬੈਚ ਵੈਲਿਡ ਰਹੂਗਾ। ਸੋ ਉਦੋਂ ਤੱਕ ਜਿਹੜੇ ਐਗਜ਼ਾਮ ਆਉਣਗੇ, ਤੁਹਾਡੀ ਗ੍ਰੈਜੂਏਸ਼ਨ ਕੰਪਲੀਟ ਹੋਈ ਤੇ ਤੁਸੀਂ ਉਸੇ ਸਮੇਂ ਹੀ ਆਪਣੀ ਤਿਆਰੀ ਨੂੰ ਜਿਹੜਾ ਹੈਗਾ ਉਹ ਪ੍ਰਾਇਓਰਿਟੀ ਤੇ ਰੱਖ ਕੇ ਪੇਪਰ ਭਰ ਕੇ ਨੌਕਰੀ ਲੈ ਸਕਦੇ ਹੋ। ਹੁਣ ਡਿਸਾਈਡ ਤੁਸੀਂ ਕਰਨਾ ਆ ਕਿ ਜਿਹੜੇ ਨੱਬੇ ਪਰਸੈਂਟ ਮੈਂ ਬੱਚਿਆਂ ਦੀ ਗੱਲ ਕਰੀ ਹੈ, ਜਾਂ ਜਿਹੜੇ ਫਿਰ ਅਕਸਰ ਸੁਣਦੇ ਆ ਕਿ ਅੱਛਾ ਫਲਾਨਾ ਐਕਟਰ ਦਾ ਦਸ ਪੜ੍ਹਿਆ ਸੀਗਾ, ਉਹ ਇੱਕ ਬੰਦਾ ਹੋਊਗਾ ਨਾ। ਇੱਥੇ ਸਫਲ ਬੰਦਿਆਂ ਦੀ ਮੈਂ ਤੁਹਾਨੂੰ ਲਾਈਨ ਲਵਾ ਸਕਦਾ। ਸਾਡੇ ਦੇਸ਼ ਦੇ ਵਿੱਚ ਹਰ ਸਾਲ ਹਜ਼ਾਰ ਦੇ ਲਗਭਗ ਬੰਦਾ U P S C ਦਾ ਪੇਪਰ ਕਲੀਅਰ ਕਰਦਾ, ਉਹ ਸਾਰਾ ਪੜ੍ਹਿਆ ਲਿਖਿਆ ਆ ਹਰ ਸਾਲ।
ਤੇ ਜਿਹੜੇ ਆਪਾਂ ਗੱਲ ਕਰਦੇ ਨਾ ਵੀ ਇੱਕ ਅੱਧਾ ਘੱਟ ਪੜ੍ਹਿਆ ਲਿਖਿਆ ਬੰਦਾ ਸਟਾਰ ਨਿਕਲ ਗਿਆ, ਉਹ ਗਿਣਤੀ ਦਾ ਇੱਕ ਨਿਕਲੂਗਾ ਸਦੀਆਂ ਵਿੱਚ। ਪੰਜਾਬ ਦੇ ਵਿੱਚ ਹਜ਼ਾਰਾਂ ਬੱਚੇ ਸਰਕਾਰੀ ਨੌਕਰੀ ਦਾ ਪੇਪਰ ਕਲੀਅਰ ਕਰਦੇ ਨੇ ਹਰ ਸਾਲ। ਸੈਂਟਰ ਲੈਵਲ ਦੇ ਉੱਤੇ ਹਜ਼ਾਰਾਂ ਬੱਚੇ ਸਰਕਾਰੀ ਨੌਕਰੀ ਦਾ ਪੇਪਰ ਕਲੀਅਰ ਕਰਦੇ ਨੇ। ਸੋ ਜਾਣੀ ਕਿ ਪੜ੍ਹਿਆ ਲਿਖਿਆ ਬੰਦਿਆਂ ਦੇ ਸਕਸੈਸ ਹੋਣ ਦੇ ਚਾਂਸ ਜ਼ਿਆਦਾ ਆ ਅਨਪੜ੍ਹ ਬੰਦੇ ਨਾਲੋਂ। ਅਨਪੜ੍ਹ ਤਾਂ ਇੱਕ ਅੱਧਾ ਹੋਊਗਾ, ਉਹਦਾ ਵੀ ਪਰਮਾਤਮਾ ਨੇ ਉਹਦੇ ਕਰਮਾਂ 'ਚ ਸੁੱਖ ਲਿਖਿਆ ਸੀ ਜਾਂ ਉਹਦੇ ਕੋਲ ਕੋਈ ਟੈਲੈਂਟ ਹੋਊਗਾ। ਅਦਰਵਾਈਜ਼ ਪੜ੍ਹਾਈ ਬਹੁਤ ਜ਼ਰੂਰੀ ਹੈ। ਸੋ ਇਹ ਸਾਨੂੰ ਸਮਝਣਾ ਪਊਗਾ, ਆਪਦੀ ਗ੍ਰੈਜੂਏਸ਼ਨ ਦੇ ਨਾਲ ਨਾਲ ਹੀ ਆਪਣਾ ਇੱਕ ਕਰੀਅਰ ਚੂਜ਼ ਕਰ ਲਓ। ਤੁਹਾਡੀ ਗ੍ਰੈਜੂਏਸ਼ਨ ਵੀ ਹੋਈ ਜਾਊਗੀ, ਨਾਲ ਦੀ ਨਾਲ ਤੁਹਾਡੀ ਤਿਆਰੀ ਵੀ ਹੁੰਦੀ ਜਾਊਗੀ। ਤੁਹਾਡੇ ਕੋਲੇ ਦੋ ਰਸਤੇ ਹੋਣਗੇ, ਸਰਕਾਰੀ ਜਾਂ ਫਿਰ ਪ੍ਰਾਈਵੇਟ। ਜਿੱਧਰ ਸੈੱਟ ਆਇਆ ਆਪਦਾ ਕਰੀਅਰ ਉਧਰ ਚੂਜ਼ ਕਰ ਲਿਓ। ਕੋਈ ਹੋਰ ਡਾਊਟ ਹੋਵੇ ਤਾਂ ਮੇਰੇ ਕੋਲੋਂ ਜ਼ਰੂਰ ਪੁੱਛ ਲਿਓ। ਵੀਡੀਓ ਵਧੀਆ ਲੱਗੇ ਇਹਨੂੰ ਲਾਈਕ ਜ਼ਰੂਰ ਕਰਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਕਿ ਬਾਈ ਆਹ ਦੇਖ ਸਾਡੇ ਕੋਲੇ ਕਿਹੜੇ ਕਿਹੜੇ ਆਪਸ਼ਨ ਨੇ ਕਰੀਅਰ ਨੂੰ ਲੈ ਕੇ। ਸੋ ਇਦਾਂ ਦੀਆਂ ਹੋਰ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।